ਅੱਜ ਅਸੀਂ ਸੌ ਮੱਝਾਂ ਲਿਆ ਕੇ, ਦੋ ਸੌ ਮੱਝਾਂ ਲਿਆ ਕੇ ਖੜੀਆਂ ਕਰਕੇ ਸੌਂਪ ਸਕਦੇ ਹਾਂ। ਬਹੁਤ ਈਜ਼ੀ ਟਾਸਕ ਹੁੰਦਾ। ਇਸ ਨੂੰ ਇੱਕ ਵਾਰ, ਦੋ ਵਾਰ, ਤਿੰਨ ਵਾਰ, ਚਾਰ ਵਾਰ ਵੈਰੀਫਾਈ ਕਰਨ ਤੋਂ ਬਾਅਦ ਇਹ ਪਰਿਵਾਰ ਨਿਕਲੇ ਨੇ, ਕਿਉਂਕਿ ਬਹੁਤ ਮਹਿੰਗੀਆਂ ਮੱਝਾਂ ਹੁੰਦੀਆਂ ਤੇ ਜਿਨ੍ਹਾਂ ਨੇ ਦਸਵੰਧ ਦਿੱਤਾ ਉਹਨਾਂ ਨੇ ਸਾਡੇ ਉੱਤੇ ਜ਼ਿੰਮੇਵਾਰੀ ਪਾਈ ਹੈ। ਸੋ ਇਹ ਜ਼ਿੰਮੇਵਾਰੀ ਨੂੰ ਰੀਵੈਰੀਫਾਈ ਕਰਕੇ ਜਦੋਂ ਭੁਗਤਾਉਣਾ ਔਰ ਉਹ ਡਿਲੀਵਰ ਕਰਨਾ, ਇਹੀ ਸਾਡੇ ਲਈ ਬਹੁਤ ਵੱਡਾ ਟਾਸਕ ਹੁੰਦਾ ਹੈ। ਸੋ ਇਦਾਂ ਉਹ ਸਾਰੇ ਪਿੰਡਾਂ ਵਾਲਿਆਂ ਦੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਸਾਡੀ ਦੋ ਦਿਨ ਲਗਾ ਕੇ ਟੀਮਾਂ ਨੇ ਉਹਨਾਂ ਨੂੰ ਟੋਕਨ ਵੰਡੇ, ਐਡਰੈਸ ਦੇ ਕੇ ਗਏ ਕਿ ਇੱਥੇ ਆਓ। ਔਰ ਇਹ ਨਹੀਂ ਕਿ ਅਸੀਂ ਉਹਨਾਂ ਉੱਤੇ ਬੋਝ ਪਾਉਣਾ ਚਾਹੁੰਦੇ ਸੀ, ਅਸੀਂ ਟਰਾਂਸਪੋਰਟ ਵੀ ਆਪ ਅਰੇਂਜ ਕਰਕੇ ਦਿੱਤੀ ਕਿ ਅਸੀਂ ਲੋਡ ਕਰਕੇ ਰੱਖਾਂਗੇ।
ਪੰਜਾਬ ਦੇ ਵਿੱਚ ਜੇ ਗੱਲ ਕਰੀਏ, ਬੀਤੇ ਦਿਨਾਂ ਦੇ ਵਿੱਚ ਇੱਕ ਹੜ੍ਹ ਨੇ ਇੱਕ ਐਸਾ ਨੁਕਸਾਨ ਕੀਤਾ ਕਿ ਲੋਕਾਂ ਦੇ ਘਰਾਂ ਦਾ, ਜ਼ਮੀਨਾਂ ਦਾ, ਪਸ਼ੂਆਂ ਦਾ ਨੁਕਸਾਨ ਬਹੁਤ ਵੱਡਾ ਹੋਇਆ ਔਰ ਉਸ ਨੁਕਸਾਨ ਦੀ ਭਰਪਾਈ ਸ਼ਾਇਦ ਸਾਲਾਂ ਲੱਗ ਜਾਣਗੇ ਪੂਰਾ ਹੁੰਦਿਆਂ, ਲੇਕਿਨ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਨਾਲ ਖੜਨ ਵਾਲੇ ਲੋਕ ਵੀ ਉੱਥੇ ਨਾਲ ਚੱਲਦੇ ਨਜ਼ਰ ਆਏ। ਹੁਣ ਤੱਕ ਵੀ ਜੇ ਗੱਲ ਕਰੀਏ ਤੇ ਗਲੋਬਲ ਸਿੱਖਸ ਵੱਲੋਂ ਅੱਜ ਜਿਹੜੀ ਇੱਕ ਇੱਕ ਵੱਖਰੀ ਮੁਹਿੰਮ ਜਿਹੜੀ ਹੈ ਕਿ ਜਿਹੜੇ ਉਹ ਪਸ਼ੂ, ਜਿਹੜੇ ਉਹ ਲੋਕ ਜਿਨ੍ਹਾਂ ਦੇ ਪਸ਼ੂ ਉਸ ਹੜ੍ਹਾਂ ਦੀ ਮਾਰ ਵਿੱਚ ਨੁਕਸਾਨੇ ਗਏ, ਉਹ ਉਹਨਾਂ ਨੂੰ ਪਸ਼ੂ ਪੁੱਜਦਾ ਕੀਤੇ ਜਾ ਰਹੇ ਨੇ। ਉਹਨਾਂ ਦੇ ਕਹਿ ਸਕਦੇ ਕਿ ਜਿਹੜਾ ਜੀਵਨ ਹੈ ਉਹ ਜਿਹੜਾ ਇੱਕ ਪ੍ਰਭਾਵਿਤ ਹੋਇਆ ਸੀ, ਕਿਤੇ ਨਾ ਕਿਤੇ ਉਸ ਪ੍ਰਭਾਵ ਨੂੰ ਘਟਾਇਆ ਜਾ ਸਕੇ, ਕਿਤੇ ਨਾ ਕਿਤੇ ਉਹਨਾਂ ਲੋਕਾਂ ਦੀ ਮਦਦ ਹੋ ਸਕੇ, ਉਸ ਦੀ ਪੂਰਤੀ ਲਈ ਇਹ ਜਿਹੜੇ ਚਾਲੀ ਜਿਹੜੇ ਪਸ਼ੂ ਜਿਹੜੇ ਅੱਜ ਉਹਨਾਂ ਨੂੰ ਦਿੱਤੇ ਜਾ ਰਹੇ ਨੇ। ਔਰ ਅਰਦਾਸ ਕੀਤੀ ਗਈ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬ ਪਹੁੰਚੇ ਔਰ ਉਹਨਾਂ ਵੱਲੋਂ ਜਿਹੜੀ ਅਰਦਾਸ ਬੇਨਤੀਆਂ ਕਰਨ ਤੋਂ ਬਾਅਦ ਹੀ ਜਿਹੜਾ ਉਹ ਪਰਿਵਾਰਾਂ ਨੂੰ ਉਹਨਾਂ ਦੀ ਮਦਦ ਜਿਹੜੀ ਹੈ ਉਹਨਾਂ ਤੱਕ। ਭੈਣ ਜੀ, ਕਿਵੇਂ ਦੇ ਹਾਲਾਤ ਸੀ ਜਿਹੜੇ ਤੁਸੀਂ ਦੇਖੇ ਆ? ਜੇ ਆਪਾਂ
ਬਹੁਤ ਭਾਜੀ ਮਾੜੇ ਹਾਲਾਤ ਸੀ, ਕੁਛ ਵੀ ਨਹੀਂ ਬਚਿਆ ਘਰੇ, ਪਸ਼ੂ ਵੀ ਸਾਡੇ ਕਿੱਦਾਂ ਹੋ ਗਿਆ ਸੀ। ਗਲੋਬਲ ਸਿੱਖ ਵਾਲਿਆਂ ਨੇ ਸਾਡੀ ਮਦਦ ਕੀਤੀ ਹੈ, ਮੱਝ ਦਿੱਤੀ ਉਹਨਾਂ ਨੇ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ।
ਕਿਉਂਕਿ ਭੈਣ ਜੀ ਖੈਰ ਮੰਗਣ ਵਾਲੇ ਤੇ ਆਪਾਂ ਹੈ ਨਹੀਂ ਸੀ ਕਦੀ, ਮੰਗ- ਇਹ ਇਹਨੂੰ ਮੰਗਣਾ ਵੀ ਨਹੀਂ ਕਹਿ ਸਕਦੇ। ਉੱਥੇ ਜਿੱਦਾਂ ਅਰਦਾਸ ਵੀ ਕੀਤੀ ਭਾਈ ਸਾਹਿਬ ਨੇ ਕਿ ਇਹ ਕੋਈ ਮੰਗਣਾ ਨਾ ਸਮਝੋ, ਇਹ ਸਹਿਯੋਗ ਆ, ਇੱਕ ਸਾਰੇ ਸਹਿਯੋਗ ਆ। ਇਹ ਸਹਿਯੋਗ ਨੂੰ ਕਿਵੇਂ ਵੇਖਦੇ ਆ ਆਪਾਂ ਜਦੋਂ ਭੈਣ ਭਰਾ ਇੱਕ ਦੂਜੇ ਨਾਲ ਖੜਦਾ ਤੇ?
ਭਾਜੀ ਇਹ ਹੁਣ ਹਾਲਾਤ ਇਦਾਂ ਦੇ ਬਣ ਗਏ ਆ। ਚਲੋ ਸਾਡਾ ਸਿੱਖ ਖਾਲਸਾ ਸਾਡੇ ਨਾਲ ਆ, ਉਹ ਸਾਨੂੰ ਮੰਗਣ ਨਹੀਂ ਦੇਣ ਡਿਆ, ਆਪ ਹੀ ਮਦਦ ਕਰਨ ਡਏ, ਭਲਾ ਹੋਏ ਇਹਨਾਂ ਦਾ।
ਕਿਉਂਕਿ ਮੰਗਣਾ ਸਿੱਖ ਨੇ ਸਿੱਖਿਆ ਹੀ ਨਹੀਂ, ਨਾ ਹੀ ਆਪਾਂ ਅਰਦਾਸ ਬੇਨਤੀ ਕਰਨੀ, ਸਵੇਰੇ ਅਰਦਾਸ ਚੜ੍ਹਦੀ ਕਲਾ ਦੀ ਕਰਨੀ ਆ ਤੇ
ਸਿੱਖਿਆ ਨਹੀਂ, ਚੜ੍ਹਦੀ ਕਲਾ ਦੀ ਕਰੀ ਦੀ ਹੈ ਭਾਜੀ। ਚਲੋ ਜੋ ਹਾਲਾਤ ਹੈ ਵਾਹਿਗੁਰੂ ਦੇ ਨਾਲ ਹੀ।
ਕਿਉਂਕਿ ਹਾਲਾਤਾਂ ਨਾਲ ਲੜਨਾ ਮੁਸ਼ਕਲ ਸੀ ਕਹਿੰਦੇ।
ਮੁਸ਼ਕਲ। ਹਾਂਜੀ, ਇਹੋ ਜਿਹੇ ਹਾਲਾਤ ਕਦੀ ਵੇਖੇ ਨਹੀਂ ਸਿੱਖ ਨੇ।
ਕਦੀ ਕਦੀ ਸੋਚਿਆ ਸੀ ਏਦਾਂ ਹੋਊਗਾ ਕਦੀ?
ਨਹੀਂ ਨਹੀਂ, ਕਦੇ ਨਹੀਂ ਸੋਚਿਆ, ਪਰ ਸਾਡੇ ਸਿੱਖ ਭਰਾ ਸਾਡੇ ਨਾਲ ਖੜੇ ਰਹੇ ਆ, ਉਹਨਾਂ ਨੇ ਮਹਿਸੂਸ ਨਹੀਂ ਹੋਣ ਦਿੱਤਾ ਸਾਨੂੰ।
ਤੁਹਾਡਾ ਪਸ਼ੂ ਅ, ਰੁੜ ਗਿਆ ਸੀ ਜਾਂ ਕਿੱਦਾਂ?
ਡੈਥ ਹੋ ਗਈ ਸੀ।
ਡੈਥ ਹੋ ਗਈ ਸੀ। ਲੇਕਿਨ ਕਈ ਵਾਰੀ ਹੁੰਦਾ ਨਾ, ਕਹਿਣ ਨੂੰ ਤੇ ਪਸ਼ੂ ਆ, ਲੇਕਿਨ ਘਰ ਦਾ ਇੱਕ ਜੀ ਹੋ ਜਾਂਦਾ ਇੱਕ।
ਹਾਂਜੀ, ਪਾਣੀ ਦੇ ਵਿੱਚ। ਹੋ ਗਈ। ਹਾਂਜੀ, ਜੀ ਵਾਂਗੂ ਹੀ ਹੈ ਭਾਜੀ, ਦੁੱਧ ਦੇ ਸਿਰ ਗੁਜ਼ਾਰਾ ਕਰੀਦਾ, ਬੱਚਿਆਂ ਦੀ ਪੜ੍ਹਾਈ ਦਾ, ਆਪਣਾ ਵੀ। ਇਹਨਾਂ ਵੀ ਬਹੁਤ ਬਹੁਤ ਇਹਨਾਂ ਦਾ ਭਲਾ ਹੈ, ਧੰਨਵਾਦ ਹੈ ਇਹਨਾਂ ਦਾ ਜੋ ਇਹਨਾਂ ਨੇ ਮਦਦ ਕੀਤੀ ਸਾਡੀ।
ਚਲੋ, ਚੜ੍ਹਦੀ ਕਲਾ ਬਖਸ਼ੇ ਗੁਰੂ। ਅਹ, ਦੇਖ ਹੀ ਸਕਦੇ ਹੋ ਤਸਵੀਰਾਂ ਜਿਨ੍ਹਾਂ ਲੋਕਾਂ ਨੂੰ। ਭਾਜੀ, ਤੁਸੀਂ ਵੀ ਆਏ ਹੋ, ਕਿੱਥੋਂ, ਤੁਹਾਡਾ ਪਿੰਡ ਕਿਹੜਾ?
ਗੁਰਚੱਕ ਪਿੰਡ ਹੈ।
ਗੁਰਚੱਕ ਪਿੰਡ।
ਹਾਂਜੀ, ਬਹੁਤ ਮਾੜਾ ਹਾਲ ਸੀ।
ਭਾਜੀ, ਕਿੱਦਾਂ ਦੇ ਹਾਲਾਤਾਂ ਚੋਂ ਲੰਘੇ ਆ?
ਜਦ ਵੀ ਦਸ ਦਸ ਫੁੱਟ ਪਾਣੀ ਆ ਗਿਆ, ਮੇਰੇ ਤਿੰਨ ਕਿੱਲੇ ਪੈਲੀ ਤਿੰਨੇ ਦਰਿਆ ਡਿੱਗ ਪਈ। ਇੱਕ ਉਹਨਾਂ ਦਾ ਗੁਰੂ ਸਿੰਘ ਦਾ ਧੰਨਵਾਦ ਉਹਨਾਂ ਨੇ ਦਿੱਤੀ। ਇੱਕ ਮੇਰੀ ਗਾਂ ਸੀ, ਉਹ ਵੀ ਰੁੜ ਗਈ। ਤੇ ਤਿੰਨ ਕਿੱਲੇ ਮੇਰੀ ਪੈਲੀ ਸੀ, ਉਹ ਤਿੰਨ ਕਿੱਲੇ ਤਿੰਨ ਤੱਕ ਦਰਿਆ ਪੈਂਦਾ ਰਾਵੀ, ਉਹਦੇ ਵਿੱਚ ਡਿੱਗ ਪਈ।
ਭਾਜੀ, ਇਹ ਤੁਸੀਂ ਕਿਹਾ ਇੱਕ ਮੇਰੀ ਗਾਈ ਸੀ, ਉਹ ਵੀ ਰੁੜ ਗਈ, ਲੇਕਿਨ ਗਾਈ ਕਹਿਣ ਲੱਗੇ ਲੱਗਦਾ ਨਾ ਕਿ ਜਿੱਦਾਂ ਘਰ ਦਾ ਜੀ।
ਹਾਂਜੀ ਹਾਂਜੀ, ਬਹੁਤ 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 ਦੁੱਖ ਹੁੰਦਾ ਬਹੁਤ ਜੀ। ਗਰੀਬ ਬੰਦੇ, ਮੇਰੇ ਚਾਰ ਤਿੰਨ ਬੇਟੀਆਂ ਇੱਕ ਬੇਟਾ, ਅਸੀਂ ਦੁੱਧ ਪਾਣੀ ਉਹਦੇ ਸਿਰ ਤੋਂ ਕਰਦੇ ਸਾਂ, ਆਪਣੇ ਬੱਚਿਆਂ ਨੂੰ ਫੀਸਾਂ ਦੇ ਸਭ ਕਰਦੇ ਕਰਦੇ ਸਾਡਾ ਬਹੁਤ ਮਾੜਾ ਹਾਲ ਹੋਇਆ। ਤੁਹਾਨੂੰ ਗੁਰੂ ਸਿੱਖ ਦਾ ਧੰਨਵਾਦ, ਸਿੱਖਾਂ ਦਾ ਜਦੋਂ ਭਾਈ ਜੀ ਆਏ ਨੇ ਦਰਬਾਰ ਸਾਹਿਬ ਅਰਦਾਸ, ਉਹਨਾਂ ਦਾ ਧੰਨਵਾਦ ਸਾਡਾ, ਉਹਨਾਂ ਨੇ ਬਾਂਹ ਫੜੀ ਸਾਡੀ। ਮਹਾਰਾਜ ਨਾਲ ਚੜ੍ਹਦੀ ਕਲਾ ਕਰੇ। ਅਸੀਂ ਆਖਾਂਗੇ ਜਿਨ੍ਹਾਂ ਨੇ ਸੇਵਾ ਇਹਨਾਂ ਕੀਤੀ ਨਾ ਚੜ੍ਹਦੀ ਕਲਾ ਕਰੇ, ਅਸੀਂ ਨਾ ਸੀਸਾਂ ਲਵਾਂਗੇ। ਸਾਡਾ ਬਹੁਤ ਮਾੜਾ ਹਾਲ ਸਾਰੇ ਨਗਰ ਦੇ ਵਿੱਚ ਵੇਖ ਸਕਦੇ। ਹਾਂਜੀ, ਬਹੁਤ ਨੁਕਸਾਨ ਹੋਇਆ, ਬਹੁਤ ਨੁਕਸਾਨ। ਹਾਂਜੀ, ਭਾਰੀ ਆ।
ਕਦੀ ਸੋਚਿਆ
ਨਹੀਂ, ਕਦੀ ਨਹੀਂ ਸੋਚਿਆ ਭਾਜੀ, ਕਦੀ ਨਹੀਂ ਸੋਚਿਆ ਜੋ ਸਾਡੇ ਨਾਲ ਰਕਾਂ ਆਫਤ ਹੀ ਆਈ ਹੈ ਜੀ, ਬਹੁਤ ਤਗੜੀ ਆਫਤ ਆਈ। ਸਾਡੇ ਪਿੰਡ ਗੁਰਚੱਕ ਆ, ਕੋਈ ਸੱਤ ਸੌ ਕਿੱਲਾ ਏਕੜ ਸੀ, ਕਿਤੇ ਇੱਕ ਮਰਲਾ ਝੋਨਾ ਰਿਹਾ ਖਾਣ ਜੋਗਾ। ਹਾਂਜੀ ਬਸ ਜੀ।
ਭਾਜੀ ਅੱਗੋਂ ਕਣਕਾਂ ਵੀ ਬੀਜਣੀਆਂ, ਕਿਵੇਂ ਚੱਲੂ?
ਨਹੀਂ, ਕਣਕਾਂ ਉਹ ਸ- ਵਜਨ ਪੰਜ ਪੰਜ ਫੁੱਟ ਰੇਤਾ ਪੈ ਗਈ, ਛੇ ਛੇ ਫੁੱਟ ਰੇਤਾ ਪੈ ਗਈ ਹੈ। ਕੋਈ ਕੋਈ ਆਸ ਨਹੀਂ, ਕੋਈ ਦਰਿਆ 'ਚ ਪਾਣੀ ਡਿੱਗੀਆਂ ਨੇ। ਕੋਈ ਸੇਵਾ ਵੀ ਕਰਦੇ ਨੇ, ਕਰਾ ਸਿੱਖ ਆਏ ਨੇ, ਮਾਲ ਵਿੱਚ ਆਏ ਨੇ, ਉਹ ਸਾਨੂੰ ਕਰਾ ਕੋਈ ਮਾਰਦੇ ਕੱਲ ਮਾਰਦੇ ਟਰੈਕਟਰ ਖੁੱਬ ਗਏ ਕੱਲ੍ਹ ਆਣ ਕੇ। ਹਾਂਜੀ, ਬਹੁਤ ਬੁਰਾ। ਕਈ ਸਿੱਖ ਹੁੰਦੇ ਨੇ, ਉਹ ਲਿਖਦੇ ਨੇ, ਤੁਹਾਨੂੰ ਬੀਜ ਦੇਵਾਂਗੇ, ਖਾਦ ਵੀ ਦੇਵਾਂਗੇ, ਤੁਹਾਡੀ ਪੈਲੀਆਂ ਪੱਧਰੀਆਂ ਕਰਾਂਗੇ। ਉਹਨਾਂ ਦਾ ਬਹੁਤ ਧੰਨਵਾਦ ਕਰਾਂਗੇ।
ਲੇਕਿਨ ਆ ਜਦੋਂ ਹੁਣ ਅੱਜ ਪਸ਼ੂ ਲੈ ਕੇ ਚੱਲੇ ਹੋ ਤੇ ਕਿਵੇਂ ਲੱਗਦਾ ਪਿਆ ਜਿਹੜਾ ਰੁੜ ਗਿਆ ਤੇ ਉਹ?
ਲੋਕ ਉਹਨਾਂ ਦੀ ਹੀ ਕਿਰਪਾ ਬਸ, ਉਹਨੇ ਜਿੰਨਾ ਦਿੱਤੀ ਗੁਰੂ ਸਿੱਖਾਂ ਦਾ ਧੰਨਵਾਦ ਹੈ। ਅਸੀਂ ਬਹੁਤ।
ਤਸਵੀਰਾਂ ਹੀ ਇੱਕ ਵਕਤ ਦੀਆਂ, ਕਹਿੰਦੇ ਕਿ ਕਦੀ ਸੋਚਿਆ ਹੀ ਨਹੀਂ ਪੰਜਾਬ ਦੇ ਵਿੱਚ ਐਸੀ ਤਰਾਸਦੀ ਵੀ ਦੇਖਣ ਨੂੰ ਮਿਲੂਗੀ। ਉਹ ਤਰਾਸਦੀ ਦੇ ਦਿਨਾਂ ਦੇ ਵਿੱਚੋਂ ਲੰਘੇ ਨੇ। ਇੱਕ ਦੁੱਖ ਝਲਕਦਾ, ਇੱਕ ਦੁੱਖ ਜਿਹੜਾ ਚਾਹੇ ਦਿਨ ਬੀਤਦੇ ਹੋਏ ਪਏ ਨੇ, ਲੇਕਿਨ ਦੁੱਖ ਜਿਹੜਾ ਉਹ ਨਹੀਂ ਜਾ ਰਿਹਾ। ਕਿਤੇ ਨਾ ਕਿਤੇ ਦੁੱਖ ਦੇ ਨਾਲ ਚੱਲ ਰਹੇ ਆ, ਲੇਕਿਨ ਦੁੱਖ ਦੇ ਵਿੱਚ ਉਹ ਚੜ੍ਹਦੀ ਕਲਾ ਦੀ ਅਰਦਾਸ ਵੀ ਕਰਦੇ ਆ, ਧੰਨਵਾਦ ਵੀ ਕਰਦੇ ਆ ਗਲੋਬਲ ਸਿੱਖ ਦਾ, ਕਿਉਂਕਿ ਅੱਜ ਜਿਨ੍ਹਾਂ ਪਰਿਵਾਰਾਂ ਨੂੰ ਇਹ ਪਸ਼ੂ ਜਾ ਰਹੇ ਨੇ, ਕਿਉਂਕਿ ਅਸੈਸਮੈਂਟ ਕਰਨੀ ਬਹੁਤ ਇਹਦੇ ਵਿੱਚ ਇੰਪੋਰਟੈਂਟ ਸੀ ਕਿ ਲੋੜਵੰਦ ਜਿਹੜੇ ਸਹੀ ਮਾਇਨੇ ਦੇ ਵਿੱਚ ਲੋੜਵੰਦ ਨੇ ਉਹਨਾਂ ਤੱਕ ਹੀ ਪੁੱਜਦਾ ਕੀਤਾ ਜਾਵੇ, ਚਾਹੇ ਕੋਈ ਰਾਸ਼ਨ ਦੀ ਗੱਲ ਹੋਵੇ, ਚਾਹੇ ਕੋਈ ਸਮਾਨ ਦੀ ਗੱਲ ਹੋਵੇ, ਚਾਹੇ ਕੋਈ ਇਲੈਕਟ੍ਰੋਨਿਕਸ ਦੀ ਗੱਲ ਹੋਵੇ, ਚਾਹੇ ਪਸ਼ੂਆਂ ਦੀ ਗੱਲ ਹੋਵੇ। ਕਿਉਂਕਿ ਪਸ਼ੂ ਅਹ, ਕਹਿਣ ਨੂੰ ਤੇ ਪਸ਼ੂ ਆ, ਲੇਕਿਨ ਇੱਕ ਪਰਿਵਾਰ ਜਿਹਦੇ ਲਈ ਉਹ ਪਸ਼ੂ, ਉਹ ਉਸਦੀ ਰੀੜ੍ਹ ਦੀ ਹੱਡੀ ਹੈ, ਉਸਦੇ ਜੀਵਨ ਦੇ ਵਿੱਚ ਬਹੁਤ ਇੱਕ ਮੇਜਰ ਰੋਲ ਪਲੇ ਕਰਦਾ ਪਸ਼ੂ, ਕਿਉਂਕਿ ਉਹਦੇ ਹੀ ਦੁੱਧ ਤੋਂ ਹੀ ਉਹਦਾ ਘਰ ਦਾ ਗੁਜ਼ਾਰਾ, ਖਰਚ ਗੁਜ਼ਾਰਾ ਚੱਲਦਾ। ਆਪਾਂ ਗਲੋਬਲ ਸਿੱਖ ਦੇ ਨੌਜਵਾਨ ਨੇ, ਉਹਨਾਂ ਨਾਲ ਵੀ ਗੱਲ ਕਰਦੇ, ਅਮਨਪ੍ਰੀਤ, ਜਿਹੜੇ ਕਿ ਮੁੱਖ ਤੌਰ ਤੇ ਜਿਹੜੇ ਮੁੱਖ ਸੇਵਾ ਨਿਭਾਉਂਦੇ ਨੇ ਗਲੋਬਲ ਸਿੱਖਸ ਦੀ। ਤਾਂ ਕਰਦੇ ਹਾਂ ਅਮਨਪ੍ਰੀਤ ਨਾਲ, ਕਿਉਂਕਿ ਬਹੁਤ ਇੱਕ ਮੇਜਰ ਰੋਲ ਗਲੋਬਲ ਸਿੱਖਸ ਦਾ ਮੇਜਰ ਰੋਲ ਹੈ, ਕਿਉਂਕਿ ਇਹਦੇ ਸੇਵਾ ਅਹ, ਇਕੱਠੀ ਤੇ ਜ਼ਰੂਰ ਹੋ ਰਹੀ ਹੈ, ਲੇਕਿਨ ਪੁੱਜਦਾ ਕਰਨੀ ਉਹ ਇੱਕ ਬੜਾ ਵੱਡਾ ਚੈਲੰਜ। ਸ਼ਾਇਦ ਪਿਛਲੇ ਇੱਕ ਮਹੀਨੇ ਤੋਂ ਆਪਾਂ ਫੀਲਡ ਦੇ ਵਿੱਚ ਹੈ ਤੇ ਇੱਕ ਮਹੀਨੇ ਤੋਂ ਸ਼ਾਇਦ ਇਹੀ ਅਸੈਸਮੈਂਟ ਕਰਨੀ ਬਹੁਤ ਔਖੀ ਹੋਊਗੀ ਕਿ ਆਹ ਚਾਲੀ ਮੱਝਾਂ ਸ਼ਾਇਦ ਦੇਣੀਆਂ, ਚਾਲੀ ਪਰਿਵਾਰ ਲੱਭਣੇ ਬੜੇ ਔਖੇ ਹੋਣੇ।
ਦੇਖੋ, ਐਂ ਤਾਂ ਵੀਰ ਜੀ ਗੱਲ ਇਦਾਂ ਕਿ ਅੱਜ ਅਸੀਂ ਸੌ ਮੱਝਾਂ ਲਿਆ ਕੇ, ਦੋ ਸੌ ਮੱਝਾਂ ਲਿਆ ਕੇ ਖੜੀਆਂ ਕਰਕੇ ਸੌਂਪ ਸਕਦੇ ਹਾਂ, ਬਹੁਤ ਈਜ਼ੀ ਟਾਸਕ ਹੁੰਦਾ। ਪਰ ਇਸ ਨੂੰ ਇੱਕ ਵਾਰ, ਦੋ ਵਾਰ, ਤਿੰਨ ਵਾਰ, ਚਾਰ ਵਾਰ ਵੈਰੀਫਾਈ ਕਰਨ ਤੋਂ ਬਾਅਦ ਇਹ ਪਰਿਵਾਰ ਨਿਕਲੇ ਨੇ, ਕਿਉਂਕਿ ਬਹੁਤ ਮਹਿੰਗੀਆਂ ਮੱਝਾਂ ਹੁੰਦੀਆਂ, ਲੱਖ ਲੱਖ, ਸਵਾ ਸਵਾ ਲੱਖ ਰੁਪਏ ਦੀ ਮੱਝ ਹੈ, ਤੇ ਜਿਨ੍ਹਾਂ ਨੇ ਦਸਵੰਧ ਦਿੱਤਾ ਉਹਨਾਂ ਨੇ ਸਾਡੇ ਉੱਤੇ ਜ਼ਿੰਮੇਵਾਰੀ ਪਾਈ ਹੈ। ਸੋ ਇਹ ਜ਼ਿੰਮੇਵਾਰੀ ਨੂੰ ਰੀਵੈਰੀਫਾਈ ਕਰਕੇ ਜਦੋਂ ਭੁਗਤਾਉਣਾ ਔਰ ਉਹ ਡਿਲੀਵਰ ਕਰਨਾ, ਇਹੀ ਸਾਡੇ ਲਈ ਬਹੁਤ ਵੱਡਾ ਟਾਸਕ ਹੁੰਦਾ ਹੈ। ਸੋ ਮੈਂ ਮਤਲਬ ਸਾਡੇ ਸੌਫਟਵੇਅਰ ਬਣੇ ਹੋਏ ਨੇ, ਉਹਨਾਂ ਨੂੰ ਰੀਅਸੈਸਮੈਂਟ ਕਿਵੇਂ ਕਰਦੇ ਨੇ, ਡਾਟਾ ਕਿਵੇਂ ਸਾਡੇ ਕੋਲੇ ਆਉਂਦਾ। ਸੋ ਘਰ ਘਰ ਜਾ ਕੇ ਜਦੋਂ ਡਾਟਾ ਕਲੈਕਟ ਕਰਨ ਤੋਂ ਬਾਅਦ ਇਹ ਚਾਲੀ ਪਰਿਵਾਰ, ਇਸ ਤੋਂ ਪਹਿਲਾਂ ਵੀ ਪੈਂਤੀ ਪਰਿਵਾਰਾਂ ਨੂੰ ਮੱਝਾਂ ਦਿੱਤੀਆਂ ਗਈਆਂ, ਬਟ ਇਹ ਪਰਿਵਾਰ ਬਹੁਤ ਜ਼ਿਆਦਾ ਸਕੈਟਰਡ ਸੀ। ਜਿਵੇਂ ਇੱਕ ਪਿੰਡ 'ਚੋਂ ਸਿਰਫ ਦੋ ਪਰਿਵਾਰ ਨੇ, ਉਸ ਤੋਂ ਬਾਅਦ ਚਾਰ ਕਿਲੋਮੀਟਰ ਤੇ ਇੱਕ ਪਿੰਡ ਹੈ, ਫਿਰ ਸਿਰਫ ਇੱਕ ਪਰਿਵਾਰ ਹੈ। ਸੋ ਇੱਦਾਂ ਉਹ ਸਾਰੇ ਪਿੰਡਾਂ ਵਾਲਿਆਂ ਦੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਸਾਡੀ ਦੋ ਦਿਨ ਲਗਾ ਕੇ ਟੀਮਾਂ ਨੇ ਉਹਨਾਂ ਨੂੰ ਟੋਕਨ ਵੰਡੇ, ਐਡਰੈਸ ਦੇ ਕੇ ਗਏ ਕਿ ਇੱਥੇ ਆਓ। ਔਰ ਇਹ ਨਹੀਂ ਕਿ ਅਸੀਂ ਉਹਨਾਂ ਉੱਤੇ ਬੋਝ ਪਾਉਣਾ ਚਾਹੁੰਦੇ ਸੀ, ਅਸੀਂ ਟਰਾਂਸਪੋਰਟ ਵੀ ਆਪ ਅਰੇਂਜ ਕਰਕੇ ਦਿੱਤੀ ਕਿ ਅਸੀਂ ਲੋਡ ਕਰਕੇ ਰੱਖਾਂਗੇ, ਸਿਰਫ ਤੁਸੀਂ ਇੱਥੇ ਆ ਕੇ ਸੌਂਪ ਮਤਲਬ ਲੈ ਲਵੋ, ਹਾਂ ਲੈ ਜਾਓ, ਕਿਉਂਕਿ ਹਾਂ ਮਤਲਬ ਇੱਕ ਪਲੇਸ ਤੇ ਜਾ ਕੇ ਡਿਲੀਵਰੀ ਹੈ ਜਿਹੜੀ ਉਹ ਸਹੀ ਹੁੰਦੀ ਹੈ।
ਮਤਲਬ ਤੁਸੀਂ ਲੈ ਜਾਓ, ਬਿਲਕੁਲ, ਕਿਉਂਕਿ ਇਹ ਵਨ ਪਲੇਸ ਤੋਂ
ਔਰ ਮੇਰੇ ਮਨ ਦੀ ਇੱਛਾ ਸੀ ਕਿ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਜਿਹੜੇ
ਬਿਲਕੁਲ, ਕਿਉਂਕਿ ਅਰਦਾਸ ਬੇਨਤੀਆਂ ਬਹੁਤ ਜ਼ਰੂਰੀ, ਹਰ ਵਾਰ ਕਾਰਜ ਵਿੱਚ ਅਰਦਾਸ ਬੇਨਤੀਆਂ ਜ਼ਰੂਰੀ। ਮੈਂ ਪਰਿਵਾਰਾਂ ਨਾਲ ਜਦੋਂ ਗੱਲ ਕਰਦਾ ਤੇ ਪਰਿਵਾਰ ਅੱਜ ਵੀ ਉਹ ਅ, ਭਾਵੁਕ ਹੋ ਜਾਂਦੇ ਆ ਉਹ ਸਮੇਂ ਨੂੰ ਮਤਲਬ ਰਿਮਾਈਂਡ ਕਰਦੇ ਹੋਏ, ਔਰ ਜਦੋਂ ਅ, ਇਸ ਮਦਦ ਨੂੰ ਦੇਖਦੇ ਤੇ ਕਹਿੰਦੇ ਕਿ ਗਲੋਬਲ ਸਿੱਖ ਨੂੰ ਧੰਨਵਾਦ ਕਰਦੇ ਥੱਕਦੇ ਨਹੀਂ ਆ,
ਨਹੀਂ, ਇਹ ਧੰਨਵਾਦ ਤਾਂ ਸੰਗਤ ਹੈ ਜੀ ਜਿਨ੍ਹਾਂ ਨੇ ਸੇਵਾ ਭੇਜੀ, ਅਸੀਂ ਤਾਂ ਇੱਕ ਜ਼ਰੀਆ ਹਾਂ। ਬਟ ਇਹ ਹੈ ਕਿ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੀ ਲੋੜ ਹੈ ਉਹ ਪੂਰੀ ਕੀਤੀ ਜਾਵੇ। ਔਰ ਇਮੋਸ਼ਨਲ ਹੋਣ ਦਾ ਮਤਲਬ ਮੈਨੂੰ ਲੱਗਦਾ ਕਿ ਸਾਰਿਆਂ ਦੇ ਇਮੋਸ਼ਨਸ ਨੇ, ਜਿਹਦੀ ਰੋਜੀ ਰੋਟੀ ਹੈ ਨਾ ਉਹਦੀ ਰੋਜੀ ਰੋਟੀ ਨਾਲ ਇਮੋਸ਼ਨਸ ਹੀ ਜੁੜੇ ਆ। ਜਿਸ ਦਿਨ ਕਿਸੇ ਦੀ ਦੁਕਾਨ ਤੇ ਗਾਹਕ ਨਹੀਂ ਚੜਦਾ ਨਾ, ਤੇ ਉਹ ਹਮੇਸ਼ਾ ਘਰ ਜਾ ਕੇ ਵੀ ਡਿਪਰੈਸ ਹੁੰਦਾ, ਉਹ ਖਿਝਿਆ ਹੁੰਦਾ, ਆਪਣੇ ਬੱਚਿਆਂ ਨਾਲ ਵੀ ਖਿੱਝ ਕੇ ਬੋਲਦਾ। ਜਦੋਂ ਮਤਲਬ ਹਰ ਇੱਕ ਹਰ ਇੱਕ ਪੱਖੋਂ ਕਿਸੇ ਦਾ ਵੀ ਕੋਈ ਕਾਰੋਬਾਰ ਹੋਵੇ, ਸੋ ਇਹਨਾਂ ਦਾ ਦੁੱਧ ਵੇਚ ਕੇ ਜਦੋਂ ਗੁਜ਼ਾਰਾ ਹੀ ਪਸ਼ੂ ਤੇ ਸੀ, ਉਹ ਕਿੰਨੇ ਇਮੋਸ਼ਨਸ ਭਰੇ ਹੋਣਗੇ ਉਹਨਾਂ 'ਚ। ਮਤਲਬ ਮੈਂ ਤਾਂ ਜਦੋਂ ਪਰਿਵਾਰਾਂ 'ਚ ਜਾਂਦਾ, ਮਤਲਬ ਉਹਨਾਂ ਨੇ ਆਪਣੇ ਪਸ਼ੂਆਂ ਦੇ ਨਾਮ ਤੱਕ ਰੱਖੇ ਹੁੰਦੇ ਸੀ, ਜਿਵੇਂ ਆਪਾਂ ਆਪਣੇ ਸ਼ਹਿਰਾਂ 'ਚ ਡੌਗੀਜ਼ ਦੇ ਨਾਮ ਰੱਖਦੇ ਹਾਂ, ਇਹ ਪੱਪੀ ਹੈ, ਇਹ ਫਲਾਣਾ ਹੈ, ਹਨਾ, ਇਹਨਾਂ ਨੇ ਰੱਖਿਆ ਹੋਇਆ ਰਾਣੀ ਹੈ ਸਾਡੀ, ਉਹ ਮਰ ਗਈ, ਹਨਾ। ਸੋ ਮਤਲਬ ਉਹ ਸਾਨੂੰ ਵੀ ਇਮੋਸ਼ਨਲ ਕਰਦਾ, ਪਰ ਸਾਡੀ ਕੋਸ਼ਿਸ਼ ਹੁੰਦੀ ਕਿ ਐਜ਼ ਅ ਆਰਗੇਨਾਈਜੇਸ਼ਨ ਅਸੀਂ ਇੱਕ ਜ਼ਿੰਮੇਵਾਰੀ ਨਿਭਾ ਰਹੇ ਹਾਂ ਤੇ ਇਮੋਸ਼ਨਸ ਨੂੰ ਕੰਟਰੋਲ ਕਰਕੇ ਬਸ ਉਹ ਪਹੁੰਚਦਾ ਕਰੀਏ ਕਿਸੇ ਤਰੀਕੇ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ।
ਕਿਉਂਕਿ ਬਹੁਤ ਜ਼ਿੰਮੇਵਾਰੀ ਹੈ, ਕਿਉਂਕਿ ਅਹ, ਸ਼ਾਇਦ ਦਸਵੰਧ ਦੇਣ ਵਾਲਾ ਜਿਹੜਾ ਉਹ ਜਿੱਦਾਂ ਜਿਹਦੇ ਕੋਲੋਂ ਦਸਵੰਧ ਆਇਆ, ਜਿਹੜੀ ਸੰਗਤ ਦਾ ਤੁਸੀਂ ਜਿਵੇਂ ਦੱਸ ਵੀ ਰਹੇ ਸੀ ਅਰਦਾਸ ਬੇਨਤੀਆਂ ਦੇ ਵਿੱਚ ਜੀ ਕਿ ਸੰਗਤ ਉਹਨਾਂ ਲਈ ਵੀ ਇੱਕ ਅਹ, ਜ਼ਿੰਮੇਵਾਰੀ, ਕਿਉਂਕਿ ਉਹ ਅਮਨ ਨੂੰ ਬਲੀਵ ਕਰ ਰਹੇ ਨੇ ਜਾਂ ਗਲੋਬਲ ਸਿੱਖ ਨੂੰ ਬਲੀਵ ਕਰ ਰਹੇ ਨੇ, ਗਲੋਬਲ ਸਿੱਖ ਦੀ ਟੀਮ ਨੂੰ ਬਲੀਵ ਕਰ ਰਹੇ ਨੇ।
ਦੇਖੋ, ਮੈਨੂੰ ਲੱਗਦਾ ਕਿ ਮੈਂ ਹਰ ਇੱਕ ਨੂੰ ਇਹ ਕਹਿੰਦਾ ਕਿ ਅਸੀਂ ਇੰਨੇ ਜੋਗੇ ਨਹੀਂ ਆ ਕਿ You know ਸਾਡੇ ਕੋਲੇ ਬਹੁਤ ਵੱਡੇ ਰਿਸੋਰਸਿਸ ਹੋਣਗੇ, ਪਰ ਸੰਗਤ ਹੀ ਦੇਈ ਜਾ ਰਹੀ ਹੈ ਔਰ ਸੰਗਤ ਕੋਲ ਹੀ ਜਾ ਰਿਹਾ। ਇਸ 'ਚ ਸਿਰ- ਸਿਰਫ ਅਸੀਂ ਇੱਕ ਮੀਡੀਅਮ ਆ। ਜਿਵੇਂ ਇੱਕ ਤੁਸੀਂ ਮਾਈਕ ਫੜਿਆ, ਮੈਂ ਬੋਲ ਰਿਹਾ ਤੇ ਪਿੱਛੇ ਕੈਮਰਾਮੈਨ ਹੈ, ਤੁਸੀਂ ਇੱਕ ਮੀਡੀਅਮ ਹੋ ਇੱਕ ਗੱਲ ਪਹੁੰਚਾਉਣ ਦਾ। ਇਸੇ ਤਰ੍ਹਾਂ ਗਲੋਬਲ ਸਿੱਖ ਵੀ ਇੱਕ ਸਾਡੀ ਸੰਸਥਾ ਹੈ ਜਿਹੜੀ ਕਿ ਗਰਾਊਂਡ ਤੇ ਉਤਰੀ ਔਰ ਸੰਗਤ ਨੇ ਟਰਸਟ ਕੀਤਾ, ਸੰਗਤ ਨੇ ਵਿਸ਼ਵਾਸ ਦਿੱਤਾ, ਸੰਗਤ ਨੇ ਸੇਵਾ ਭੇਜੀਆਂ, ਉਹ ਸੇਵਾਵਾਂ ਅੱਗੇ ਜਾ ਰਹੀਆਂ ਨੇ। ਔਰ ਸਹੀ ਤਰੀਕੇ ਦੇ ਨਾਲ ਸਾਡੀ ਕੋਸ਼ਿਸ਼ ਹੈ ਕਿ ਚਾਹੇ ਜਿੰਨਾ ਮਰਜ਼ੀ ਜ਼ੋਰ ਲੱਗ ਜੇ, ਮੈਨ ਪਾਵਰ ਲੱਗ ਜੇ, ਬਟ ਅਸੈਸਮੈਂਟ ਸਹੀ ਤਰੀਕੇ ਨਾਲ ਪਹੁੰਚ ਕੇ ਸਹੀ ਹੱਥਾਂ 'ਚ ਸਮਾਨ ਜਾਵੇ।
ਘਰ ਬਣਾਉਣੇ ਸ਼ੁਰੂ ਕਰ ਦਿੱਤੇ ਨੇ?
ਹਾਂਜੀ ਵੀਰ ਜੀ, ਅ, ਅ, ਦਿਲਜੀਤ ਦੋਸਾਂਝ ਨੇ ਸਾਡੇ ਨਾਲ ਕੋਲੈਬੋਰੇਟ ਕੀਤਾ, ਉਹਨਾਂ ਦੀ ਸਾਂਝ ਫਾਊਂਡੇਸ਼ਨ, ਤੇ ਦਸ ਕੁ ਪਿੰਡ ਉਹਨਾਂ ਨੇ ਅਡਾਪਟ ਕੀਤੇ ਸੀਗੇ। ਸੋ ਦਸ ਪਿੰਡਾਂ ਦੇ ਵਿੱਚ ਆਲਮੋਸਟ ਪਚਾਸੀ ਛਿਆਸੀ ਘਰ ਨੇ ਜਿਹੜੇ ਉਹਨਾਂ ਦਾ ਕੰਸਟਰਕਸ਼ਨ ਦਾ ਕੰਮ ਸ਼ੁਰੂ ਹੋ ਚੁੱਕਿਆ। ਫਾਜ਼ਿਲਕਾ ਸਾਡੇ ਵੀਹ ਤੋਂ ਪੱਚੀ ਪਰਿਵਾਰਾਂ ਦੇ ਜਿਹੜੇ ਅ, ਘਰ ਨੇ, ਉਹਨਾਂ ਦਾ ਕੰਸਟਰਕਸ਼ਨ ਦਾ ਕੰਮ ਦੀ ਸ਼ੁਰੂਆਤ ਹੋ ਚੁੱਕੀ ਹੈ। ਸੋ ਇਦਾਂ ਹੋਰ ਪਿੰਡ, ਸੱਤ ਪਿੰਡ ਅਸੀਂ ਹੋਰ ਵੈਰੀਫਾਈ ਕੀਤੇ ਹੋਏ ਆ। ਅਗਲੇ ਦਸ ਕੁ ਦਿਨਾਂ 'ਚ ਉਹਨਾਂ ਦੇ ਘਰਾਂ ਦਾ ਕੰਮ ਸ਼ੁਰੂ ਹੋ ਜਾਏਗਾ। ਸਾਡਾ ਫੋਕਸ ਹੈ ਕਿ ਅ, ਜਿੰਨੀ ਜਲਦੀ ਸਰਦੀਆਂ ਆਉਣ ਤੋਂ ਪਹਿਲਾਂ ਪਹਿਲਾਂ ਇਹ ਕੰਮ ਕੰਪਲੀਟ ਕਰ ਦਿੱਤਾ ਜਾਵੇ, ਤਾਂ ਜੋ ਪਰਿਵਾਰ ਅੱਜ ਵੀ ਜਿਹੜੇ ਅ, ਤਰਪਾਲ ਲਾ ਕੇ ਗਲੀਆਂ 'ਚ ਬੈਠੇ ਜਾਂ ਕਿਤੇ ਹੋਰ ਕਿਸੇ ਦੇ ਘਰੇ ਡੇਰਾ ਲਾਇਆ ਹੋਇਆ, ਤੇ ਉਹ ਆਪਣੇ ਘਰਾਂ 'ਚ ਆਪਣੇ ਛੱਤਾਂ ਦੇ ਨੀਚੇ ਜਲਦੀ ਆਪਣੇ ਘਰਾਂ 'ਚ ਵਸਣ ਜਾ ਕੇ। ਤੇ ਸਾਡਾ ਫੋਕਸ ਉਹ ਕੰਸਟਰਕਸ਼ਨ ਵਾਲੇ ਕੰਮ ਤੇ ਬਹੁਤ ਜ਼ਿਆਦਾ ਹੋਇਆ ਪਿਆ।
ਬਿਲਕੁਲ, ਅਹ, ਜਿਵੇਂ ਅੱਜ ਦੇਖਿਆ ਹੀ ਹੈ ਤਸਵੀਰਾਂ, ਚਾਲੀ ਮੱਝਾਂ ਅਹ, ਜ਼ਰੂਰ ਅੱਜ ਇੱਕ ਅਰਦਾਸ ਬੇਨਤੀਆਂ ਕਰਕੇ ਡਿਲੀਵਰ ਕੀਤੀਆਂ ਗਈਆਂ, ਲੋਕਾਂ ਤੱਕ ਪੁੱਜਦਾ ਕੀਤੀਆਂ ਗਈਆਂ, ਲੇਕਿਨ ਕੱਲੀਆਂ ਚਾਲੀ ਮੱਝਾਂ ਦੀ ਗੱਲ ਨਹੀਂ ਹੈ। ਇੱਥੇ ਘਰਾਂ ਘਰ ਬਣਾਉਣ ਦੀ ਵੀ ਇੱਕ ਜਿਹੜੀ ਮੁਹਿੰਮ ਆ ਜਿਹੜੀ ਉਹ ਲੋਕਾਂ ਨੂੰ ਜਿਨ੍ਹਾਂ ਦੇ ਘਰ ਹੀ ਬਿਲਕੁਲ ਤਬਾਹ ਹੋ ਚੁੱਕੇ, ਉਹ ਕਿਤੇ ਦਿਲਜੀਤ ਦੋਸਾਂਝ ਵੱਲੋਂ ਜਿਹੜੇ ਪਿੰਡ ਅਡਾਪਟ ਕੀਤੇ ਗਏ ਸੀ, ਉਹਨਾਂ ਦੇ ਵਿੱਚ ਕੋਈ ਕਰੀਬ ਪਚਾਸੀ ਘਰ ਨੇ ਜਿਹੜੇ ਉਹ ਸ਼ੁਰੂ ਕਰ ਦਿੱਤੇ ਗਏ ਨੇ। ਇਦਾਂ ਹੀ ਫਾਜ਼ਿਲਕਾ ਦੇ ਵਿੱਚ ਅਹ, ਪੱਚੀ ਘਰ ਜਿਹੜੇ ਨੇ ਉਹ ਬਣਾਉਣੇ ਸ਼ੁਰੂ ਕੀਤੇ ਨੇ। ਹੋਰ ਵੀ ਪਿੰਡਾਂ ਦੇ ਨਾਮ ਲੈ ਰਹੇ ਨੇ ਕਿ ਜਿੱਥੇ ਅਸੈਸਮੈਂਟ ਚੱਲ ਰਹੀ ਪਈ ਹੈ, ਜਿੱਥੇ ਕਿ ਕੋਸ਼ਿਸ਼ ਹੈ ਕਿ ਇੱਕ ਟਾਰਗੇਟ ਲੈ ਕੇ ਚੱਲੇ ਹੋਏ ਨੇ ਕਿ ਸਰਦੀ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਉਹਨਾਂ ਲੋਕਾਂ ਨੂੰ ਜਿਹੜੇ ਬੇਘਰ ਹੋ ਚੁੱਕੇ ਸੀ, ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਤੱਕ ਜਾ ਚੁੱਕੀਆਂ ਸੀ, ਉਹਨਾਂ ਨੂੰ ਘਰਾਂ ਦੀਆਂ ਛੱਤਾਂ ਮਿਲ ਸਕਣ, ਉਹ ਆਪਣੇ ਘਰਾਂ ਦੇ ਵਿੱਚ ਜਾ ਕੇ ਇੱਕ ਸੁੱਖ ਦਾ ਸਾਹ ਲੈ ਸਕਣ। ਤਸਵੀਰਾਂ ਗੁਰਦਾਸਪੁਰ ਤੋਂ ਨੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ ਤੋਂ।